ਹੈਲੋ ਜੀ, ਹੈਲੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਅੱਜ ਫੇਰ ਉਹੀ ਗੇੜੇ ਗੂੜੇ ਕੱਢਣੇ, ਉਹੀ ਚੀਜ਼ਾਂ ਕਰਨੀਆਂ ਨੇ। ਅੱਜ ਅਸੀਂ ਪਹਿਲਾਂ ਚੱਲਦੇ ਹਾਂ ਸਾਈਕਲ ਕੋਲ, ਹਨਾ ਮੰਮਾ? ਕੋਈ ਤੈਨੂੰ ਲੱਗਦਾ ਕਿ ਮੈਂ ਬਹਿ ਜੂ ਸਾਈਕਲ ਤੇ? ਓਹੋ, ਉਹਦਾ ਰੱਸੀਆਂ ਵਾਲਾ ਸਿਸਟਮ ਸੈੱਟ ਹੀ ਨਹੀਂ ਕਰਿਆ।
ਹਾਂ, ਰੱਸੀ ਤਾਂ ਬੰਨ੍ਹੀ।
ਲੱਗਦਾ ਹੁਣ ਵੀ ਮੈਨੂੰ ਇੱਥੇ ਚੜ੍ਹਨਾ ਹੁੰਦਾ ਹੈਗਾ।
ਇਹ ਪੁੱਠੀ ਚੜ੍ਹਦੀ।
ਪੈਰ ਉਧਰ ਕਰੋ ਦੀਦੀ।
ਹਾਏ, ਕਿੱਧਰ ਕਰਾਂ ਪੈਰ? ਮੈਨੂੰ ਲੱਗਦਾ ਪਹਿਲਾਂ ਮੈਨੂੰ ਬਿਠਾ ਦੋ।
ਚੁੰਨੀ ਦਾ ਇਹ 'ਚ ਕੀ ਮਸਲਾ ਕੀ ਹੈ ਦੀਦੀ?
ਇਹਦੇ 'ਚ ਇਹ ਮਸਲਾ ਹੈ ਵੀ ਮੈਂ ਚੁੰਨੀ 'ਚ ਮੈਨੂੰ ਲੱਗੀ ਜਾਂਦਾ, ਇਹ ਤਾਂ ਚੁੰਨੀ 'ਚ ਉਲਝ ਰਹੀ ਹਾਂ।
ਤੇ ਉਹ ਇੱਕ ਪੈਰ ਉਧਰ ਕੱਢ ਲਓ, ਇੱਕ ਫਿਰ ਇੱਕ ਇੱਥੇ ਧਰ ਲਓ। ਤੇ ਤੂੰ ਤਾਂ ਛੱਡ ਦੇ ਬੇ।
ਜੇ ਮੈਂ ਛੱਡਤੀ ਫਿਰ ਤਾਂ ਇਹ ਜ਼ਰੂਰ ਚੜ੍ਹ ਜੂ।
ਫਿਰ ਤੂੰ ਤਾਂ ਮਤਲਬ ਪ੍ਰਿੰਸੀਪਲ ਦੰਦ ਕਢਾਉਣ ਨੂੰ ਫਿਰਦਾ ਹੈ।
ਮੈਂ ਕਹਿਣਾ ਦੀਦੀ ਆਪ ਉਹ ਕਰੂੰ। Very, very good.
ਮੈਂ ਤਾਂ ਜਿੰਨਾ ਚਿਰ ਪ੍ਰਿੰਸੀ ਪੈਰ ਨਹੀਂ ਬੰਨੇ ਜਾਂਦੇ, ਓਨਾ ਚਿਰ ਨਹੀਂ ਮੈਂ ਕੰਫਰਟੇਬਲ।
ਢੋਲ ਢੂਲ ਵੱਜ ਰਹੇ ਨੇ। ਚੱਲ।
ਲਓ ਜੀ, ਸਾਡੇ ਪਿੰਡ 'ਚ ਇੱਕ ਹੋਰ ਵਿਆਹ, ਨਾਨਕਾ ਮੇਲ ਆਇਆ ਲੱਗਦਾ, ਢੋਲ ਵੱਜ ਰਹੇ ਨੇ। ਜਦੋਂ ਵੀ ਕੋਈ ਆਉਂਦਾ, ਆਪਣੇ ਪਿੰਡ 'ਚ ਹੁਣ ਕਿੰਨੀ ਧੂਮ ਜੀ ਪੈਣ ਲੱਗੀ ਹੈ ਨਾ ਨਾਨਕੇ ਮੇਲ ਦੀ।
ਨਾਨਕੇ ਢੋਲ ਲੈ ਕੇ ਆਉਣ ਲੱਗ ਗਏ।
ਹੁਣ ਇਹ ਸਾਰੇ ਪਾਸੇ ਹੋ ਗਿਆ ਨਾ, ਬੋਲੀਆਂ ਵਾਲੇ।
ਹਾਂ।
ਤੇ ਢੋਲਾਂ ਵਾਲੇ। ਵਾਓ, ਮਜ਼ਾ ਤਾਂ ਬਹੁਤ ਆ ਰਿਹਾ। ਇਹ ਤਾਂ ਮੈਂਨੇ ਵੈਸੇ ਹੀ ਛੱਡ ਰੱਖਿਆ ਨਾ ਕੰਮ ਜਿਹਾ।
ਹਾਂ।
ਓਏ ਹੋਏ, ਓਏ ਹੋਏ।
ਤੁਰ ਕੇ ਜਾ ਰਹੇ ਨੇ, ਤੁਰ ਕੇ। ਸਾਈਕਲ ਲਾ ਦਿਆ।
ਅੱਛਾ, ਕੁਛ ਇੱਧਰੋਂ ਆ ਰਹੇ ਨੇ ਦਾਜ ਦੇ ਨਾਲ। ਚੁੰਨੀ ਸਾਂਭਰ ਦੀ ਆਉਂਦੀ ਹੈ ਨਾਨਕਿਆਂ ਵਾਸਤੇ ਸੜਕ।
ਹਾਂਜੀ, ਲਓ ਜੀ, ਹੁਣ ਆਪਾਂ ਕੱਢ ਦਿਆਂਗੇ ਗੇੜਾ। ਉਹੀ ਜਿਵੇਂ ਕੱਲ੍ਹ ਟਰਾਈ ਕੀਤਾ ਸੀਗਾ, ਬਟ ਰਾਹ 'ਚ ਇੱਕਦਮ ਜਿਹਾ ਚੜ੍ਹਨ ਲੱਗ ਗਿਆ।
ਇਹਨੂੰ ਐਂ ਕਰਕੇ ਲੈ ਜਾ।
ਰੱਬ ਕਰੇ ਬਸ ਅੱਜ ਨਾ ਐਵੇਂ ਦਾ ਕੁਛ ਹੋਵੇ। ਤੇ ਹੁਣ ਆਪਾਂ ਚੱਲਦੇ ਆਂ। ਆ ਲੈ ਮੰਮਾ ਕੱਢੀਏ। ਚੱਲ ਪ੍ਰਿੰਸ, ਦੱਸ ਕਿੱਥੇ ਤੱਕ ਕੱਢੀਏ, ਦੇ ਚੈਲੰਜ।
ਕੱਲ੍ਹ ਤਾਂ ਚੈਲੰਜ ਹਾਰ ਗਏ ਤੁਸੀਂ, ਅੱਜ ਮੇਰੇ ਲਵੇ ਪੈਸੇ ਨਹੀਂ ਹੈਗੇ।
ਹਾਂ। ਓਏ, ਆਹ ਸਲਵਾਰ ਸਾਈਡ ਤੇ ਇਕੱਠੀ ਹੋ ਰਹੀ। ਰੁਕ ਜਾ, ਰੁਕ ਜਾ। ਹਾਂ, ਚੱਲ। ਬਸ ਜਿਵੇਂ ਕੱਲ੍ਹ ਕੱਢਿਆ ਸੀਗਾ ਇੱਕ ਗੇੜਾ, ਲੱਗਦਾ ਅੱਜ ਮੈਨੂੰ ਐਂ ਕਿਉਂ ਲੱਗਦਾ ਚੱਪਲਾਂ ਪਾ ਕੇ ਸਹੀ ਨਹੀਂ ਹੈਗਾ।
ਚੱਪਲਾਂ ਕੱਢ ਦੇ, ਨੰਗੇ ਪੈਰ ਕੱਢ ਲੈ।
ਬਿਨਾਂ ਚੱਪਲ ਤੋਂ ਕੱਢ ਕੇ ਦੇਖਦੇ ਆਂ।
ਹਾਂ।
ਹਾਂ, ਕੱਢ ਕੇ ਦੇਖ ਦੀਦੀ।
ਇਹ ਸਹੀ ਪੈਰ ਟਿਕਦੇ ਨੇ ਓਏ, ਹਨਾ?
ਹਾਂ।
ਚੱਪਲ ਕੱਢ ਕੇ ਨਾਲੇ ਉਹ ਛੇਤੀ ਚੱਲਿਆ ਜਾਂਦਾ। ਪਰ ਜੇ ਕੁਛ ਗੜ ਗੁੱਡ ਗਿਆ ਨਾ ਮੇਰੇ ਪੈਰ।
ਇੱਥੇ ਜੇ ਹੌਲੀ ਧਰ ਲਈ, ਇੱਥੇ ਜੇ ਰੋੜੀ ਜੀ।
ਬਸ ਅਸੀਂ ਇੰਸਟਾ ਵਾਲੀ ਤਾਂ ਚਾਹੀਦੀ, ਬਸ ਰਹਿਣ ਦੇ। ਉਹ ਦੂਜੀ। ਓਏ, ਅੱਜ ਤਾਂ ਛੇਤੀ ਪਹੁੰਚ ਗਏ ਨਾ ਪ੍ਰਿੰਸ ਗੇਟ ਕੋਲੇ।
ਨਾ ਦੀਦੀ।
ਹਾਂ, ਹਾਂ, ਕਹਦੇ ਕਰ, ਹਾਂ, ਹਾਂ, ਛੇਤੀ ਆ ਗਏ।
ਇਹ ਹੁਣ ਜੋ ਨੈਗੇਟਿਵ ਕਰੀ ਜਾਂਦਾ ਮੈਨੂੰ। ਮੈਂ ਤਾਂ
ਇਹ ਅੱਜ ਤਾਂ ਆਹ ਲਾਤਾ ਹੱਥ ਲੈ।
ਚਲੋ, ਆਜੋ, ਆਜੋ, ਆਜੋ,
ਹੋਰ?
ਮੁੜ ਲਓ, ਮੁੜ ਲਓ, ਮੁੜ ਲਓ।
ਮੁੜ ਲਓ, ਮੁੜ ਲਓ, ਮੁੜ ਲਓ।
ਭੱਜੇ ਚੱਲੋ ਫਿਰ।
ਆਜੋ, ਆਜੋ, ਆਜੋ।
ਸਾਈਕਲ ਵਾਲੀ ਤਾਂ ਵੀਡੀਓ ਆਪਣੀ ਪੂਰੀ ਨਹੀਂ ਬਣੀ ਹੈਗੀ, ਤੁਸੀਂ ਤਾਂ ਵਿੱਚ ਵਿਚਾਲੇ ਹੀ ਉੱਡ ਲਏ ਬਾਹਰ ਨੂੰ।
ਮੇਲ ਆ ਗਿਆ ਸੀ।
ਨਾਨਕਾ ਮੇਲ ਦੇਖਣ ਗਏ ਸੀ। ਮੇਰੇ ਵੀਡੀਓ ਤੇ ਘੱਟ ਫੋਕਸ ਸੀ, ਉਹਨਾਂ ਤੇ ਜ਼ਿਆਦਾ ਸੀ। ਮੈਂ ਤਾਂ ਉਹ ਨਾਨਕੇ ਮੇਲ ਦੇਖੀ ਗਈ, ਉਧਰ ਇੱਧਰ ਤਾਂ ਦੇਖੇ ਨਹੀਂ।
ਲਾ ਕੇ ਨਾ ਲਾ ਕੇ। ਮੁੜ ਕੇ ਦੇਖਿਆ ਦੁਖਿਆ ਨਹੀਂ ਅਸੀਂ।
ਮੈਂ ਉਹ ਭਾਈ ਜੀ ਕਹਿੰਦਾ, ਤੂੰ ਵੀ ਮੂਵੀ ਬਣਾਉਣਾ, ਮੈਂ ਕਿਹਾ ਨਾ। ਵੀਡੀਓ 'ਚ ਵੀ ਦੀਦੀ ਉਹਦੀ ਆਵਾਜ਼ ਸੁਣ ਰਹੀ ਹੋਊਗੀ।
ਹੈਂ?
ਵੀਡੀਓ 'ਚ ਵੀ।
ਲੈ ਤੀ।
ਹਾਂ।
ਜੇ ਦੋ ਲਾ ਦੇ।
ਚੱਲ।
ਇੱਕ, ਇੱਕ ਰੋਜ਼ ਵਧਾਇਆ ਕਰ।
ਹੌਲੀ ਹੌਲੀ ਵਧਾਵਾਂਗੇ, ਫਿਰ ਰਾਤ ਨੂੰ ਲੱਤਾਂ ਦਰਦ ਕਰਦੀਆਂ ਹੁੰਦੀਆਂ ਨੇ। ਰਾਤ ਪਤਾ ਲੱਗਿਆ ਤੈਨੂੰ ਬਹੁਤ ਜ਼ਿਆਦਾ ਕਰਦੀਆਂ ਸੀ।
ਯਾਰ, ਤੁਸੀਂ ਤਾਂ ਰੁਕ ਗਏ ਦੀਦੀ।
ਨਹੀਂ, ਕਿੱਥੇ ਰੁਕੂਗੀ ਫਿਰ?
ਉਹ ਰੁਕਦਾ ਗਏ।
ਮੈਂ ਦਮ ਵੀ ਨਹੀਂ
ਨਾਲ ਤਾਂ ਫਿਰ।
ਮੈਨੂੰ ਦਮ ਵੀ ਨਹੀਂ ਲੈਣ ਦਿੰਦਾ। ਹਾਂ, ਆ ਲੈ।
ਆਜੋ ਫਿਰ, ਆਜੋ, ਆਜੋ, ਆਜੋ।
ਸਾਹ ਚੜ੍ਹ ਗਏ ਸੱਚੀ।
ਆਜੋ, ਆਜੋ, ਆਜੋ।
ਨੈਗੇਟਿਵ ਨਹੀਂ ਕਰਨਾ ਹੈਗਾ ਬਸ ਮੈਨੂੰ।
ਹਾਰੂੰਗੇ, ਹਾਰੂੰਗੇ ਦੀਦੀ।
ਹੈਂ?
ਹਾਰੂੰਗੇ।
ਦੇਖ।
ਨੈਗੇਟਿਵ ਨਹੀਂ ਕਰਨਾ ਕਹਿੰਦੀ, ਇਹ ਤਾਂ ਕਹਿੰਦਾ ਮੈਂ ਤਾਂ ਕਰੂੰਗਾ।
ਮੈਂ ਤਾਂ ਕਰੂੰਗਾ ਦੀਦੀ। ਆਈ।
ਸੱਚੀ ਕੱਢ ਦੇ। ਰੋੜੀਆਂ ਨੇ ਉਰੇ ਪੱਕੀਆਂ।
ਹਾਂ।
ਫਿਰ ਮੈਂ ਕਿਹੜਾ ਕਹਿ ਨਹੀਂ ਰਿਹਾ ਦੀਦੀ, ਰੋੜੇ ਨੇ ਪੱਕੇ। ਦੀਦੀ, ਇੱਕ ਚੱਕਰ ਹੋਰ ਕੱਢ ਦੋ।
ਆਹੋ, ਸਾਈਕਲ ਵੀ ਚਲਾ ਕੇ ਹਟੀ ਆਂ। ਚਲੋ, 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 ਜਿੰਨਾ ਚਲਿਆ ਜਾਂਦਾ ਹੈ ਉਨਾ ਤੇ ਚਲੋ, ਹੈਨਾ ਬਈ?
ਅਸੀਂ ਨੀ ਤੇਜ਼ ਚੱਲਦੇ।
ਮੈਂ ਤਾਂ ਐਂ ਲੱਗੀ ਜਾਂਦਾ, ਮੈਂ ਮੇਰੀ ਮੰਮੀ ਨੂੰ ਸਿੱਟ ਦੂੰਗੀ।
ਸਤਿ ਸ੍ਰੀ ਅਕਾਲ ਵੀਰੇ।
ਖਾਣ ਨੂੰ ਕੀ ਲੈਣ
ਹਾਂ। ਹਾਂ ਦੀਦੀ।
ਹਾਂ।
ਨਾਨਕਾ ਮੇਲ ਉਧਰੋਂ ਆਇਆ ਕਿ ਪ੍ਰਾਹੁਣੇ ਕਣੀਓਂ ਆਇਆ?
ਲੈ ਹੈ ਦੇਖ ਤੇਰਾ ਬਾਲ ਪਾਣੀ। ਪ੍ਰਾਹੁਣੇ ਕੰਨੀ ਦਾ ਨਾਨਕਾ ਮੇਲ ਕੁੜੀ ਦੇ ਘਰੇ ਰਹੂਗਾ। ਓਏ ਰੱਬਾ, ਮੈਨੂੰ ਤੈਨੂੰ ਇੰਨਾ ਵੀ ਨਹੀਂ ਪਤਾ। ਓਏ ਮੁੰਡੇ ਵਾਲਿਆਂ ਦਾ ਨਾਨਕਾ ਮੇਲ ਪ੍ਰਾਹੁਣੇ ਕੰਨੀ ਵਾਲਿਆਂ ਦਾ, ਉਹ ਪ੍ਰਾਹੁਣੇ ਦੇ ਘਰੇ ਜਾਊਗਾ ਤੇ ਜਿਹੜਾ ਮਤਲਬ ਹਾਂ, ਜਿਹੜਾ ਕੁੜੀ ਵਾਲਿਆਂ ਦਾ, ਉਹ ਕੁੜੀ ਦੇ ਘਰੇ ਆਊਗਾ।
ਇਹ ਤੁਰ ਕੇ ਆ ਰਹੇ ਨੇ ਦੀਦੀ। ਇਹ ਫਿਰ ਐਡੀ ਦੂਰੋਂ ਤੁਰ ਕੇ ਆਏ ਨੇ ਦੀਦੀ।
ਵੇ ਗੱਡੀ ਖੜਾ ਕੇ ਆਏ ਨੇ ਵਿਪਲ।
ਬੇ ਗੱਡੀ।
ਖੜਿਆ ਗਾ। ਹਾਂ, ਖੜਿਆ ਕਰ। ਹਾਂ।
ਹੋਰ, ਹੋਰ, ਹੋਰ। ਗੁੱਡ, ਗੁੱਡ ਜੀ, ਸਾਡਾ 3 ਸਕਿੰਟ, 5 ਸਕਿੰਟ, ਹੋਰ ਇੱਕ, ਦੋ, ਤੁਸੀਂ ਦੋ ਤੇ ਅੜ ਗਏ।
ਗੋਲ ਗੋਲ ਹੀ ਡਿੱਗਿਆ।
ਬੋਲਿਆ ਨਾ ਕਰ। ਇੱਧਰ ਆ ਕੇ ਇਹਦੇ ਨਾਲ ਢੂਈ ਲਾ ਕੇ ਇੱਧਰ ਖੜੀ ਹੋ ਜਾ।
ਨਹੀਂ ਚੜ੍ਹਦਾ ਗਰਾਫ।
ਖੜ ਕੇ ਵੀ ਸਹੀ ਲੱਗਦੇ ਆ, ਜਾਂ ਤੁਰ ਕੇ ਵੀ ਸਹੀ ਲੱਗਦੇ। ਅੱਜ ਉੱਪਰ ਦੀ ਗੱਲ ਸਾਰਿਆਂ ਤੋਂ ਮੇਨ ਇਹ ਹੈ ਵੀ ਅੱਜ ਵਿੱਚ ਦੀ ਦਮ ਵੀ ਨਹੀਂ ਲਿਆ ਹਨਾ। ਪ੍ਰਿੰਸ ਬਹੁਤ ਜ਼ਿਆਦਾ ਸਾਹ ਚੜ੍ਹਨ ਲੱਗ ਜਾਂਦਾ ਹੈ।
ਹਾਂ, ਨਹੀਂ ਲੱਤਾਂ ਦਰਦ ਕਰਦੀਆਂ।
ਰਾਤ ਨੂੰ
ਪਰ ਦੀਦੀ। ਫਿਰ ਵੀ ਮਤਲਬ ਇੰਨਾ ਨਹੀਂ
ਹਾਂ, ਇੱਥੇ ਖੜ ਜਾ।
ਕੋਸ਼ਿਸ਼ ਤਾਂ ਸੋਹਣੀ ਕੀਤੀ ਸੀ।
ਪਰਾਂ ਮੂੰਹ ਕਰਕੇ।
ਐਵੇਂ।
ਹਾਂ, ਪਰਲੇ ਪਾਸੇ ਮੂੰਹ ਕਰ ਲੈ।
ਹਾਏ, ਖੜਾਉਣਾ ਮੈਨੂੰ ਕਾਹਤੋਂ ਚਾਹੁੰਦੀ ਮੇਰੀ ਮੰਮੀ?
ਹੈਂ?
ਮੇਰੀ ਮੰਮੀ ਮੈਨੂੰ ਖੜਾਉਣਾ ਕਾਹਤੋਂ ਚਾਹੁੰਦੀ ਹੈ? ਹਾਂ, ਇਹ ਤਾਂ ਦੇਖ, ਹਾਂ, ਇਹ ਤਾਂ ਪ੍ਰਿੰਸ ਤੂੰ ਮੈਨੂੰ ਕਿੰਨਾ ਮਰਜ਼ੀ ਟਾਈਮ ਖੜਾ ਹੀ ਰੱਖ।
ਲੈ, ਆ ਤਾਂ ਮੈਂ, ਮੇਰੇ ਜਿੰਨਾ ਮਰਜ਼ੀ।
ਸਾਰੇ ਤੇ ਖੜੀਆਂ ਨਾਲ ਲੱਗੇ ਹੋਏ ਨਾ ਅੱਗੇ।
ਯੈਸ।
ਕਿੰਨਾ ਕਿ ਮਾੜਾ ਜਿਹਾ ਸਾਰਾ।
ਚੱਲ ਬੱਲੀ ਦਾ।
ਆ ਦੇਖ।
ਉਸਕਾ ਸਹਾਰਾ ਤਾਂ ਲੈ ਰੱਖਿਆ ਦੀਦੀ।
ਹਾਂ, ਸਹਾਰਾ ਤਾਂ ਲੈ ਕੇ ਫਿਰ ਸਹਾਰੇ ਨਾਲ ਹੀ ਕਹਿ ਰਹੀ ਹਾਂ ਤੈਨੂੰ ਵੀ ਸਹਾਰੇ ਦੇ ਨਾਲ ਤਾਂ ਖੜ ਸਕਦੀ ਹਾਂ, ਐਵੇਂ ਤਾਂ ਨਹੀਂ ਪਤਾ ਲੱਗਦਾ ਹੈਗਾ।
ਪਰ ਨਾਰਮਲ ਲੱਗਦੇ
ਪਰ ਜੇ ਵੀ ਮਤਲਬ ਐਂ ਕਰਦੇ ਕਰਦੇ ਨੀਚੇ ਆ ਗਈ ਤਾਂ ਆ ਗਈ ਮੈਂ, ਕਿਉਂਕਿ ਮੇਰਾ ਬਹੁਤ ਜ਼ਿਆਦਾ ਸਿਰ ਘੁੰਮ ਰਿਹਾ ਹੈ ਇਸ ਟਾਈਮ। ਸਾਰੀ ਧਰਤੀ ਜਿਹਾ ਲੱਗੀ ਜਾਂਦੀ ਹੈ ਵੀ ਗੋਲ ਗੋਲ ਘੁੰਮ ਰਹੀ ਹੈ, ਗੋਲ ਗੋਲ।
ਕਮਰੀ ਮੈਨੂੰ ਵੀ ਲੱਗੀ ਆ ਰਹੀ ਦੀਦੀ, ਆਈ ਲੱਗ ਰਿਹਾ ਮੈਨੂੰ ਵੀ।
ਬਹਿ ਜਾ ਫਿਰ।
ਆਪਣੇ ਆਪ ਹੀ ਬੈਠ।
ਬੱਲੇ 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 ਬੱਲੇ।
ਹਾਂ, ਹੁਣ ਥੋੜੇ ਜਿਹੇ ਇਹ ਤੇ ਬੈਠ ਕੇ ਲੱਤਾਂ ਹਿਲਾਉਂਦੇ ਆ, ਹਨਾ? ਇਹ
ਲੱਤਾਂ ਨਹੀਂ ਹਿਲਾਇਆ ਕਰਦੀ ਦੀਦੀ, ਮੇਰੀ ਬੀਬੀ ਕਹਿੰਦੀ ਹੁੰਦੀ ਆ ਮਾੜਾ ਹੁੰਦਾ।
ਤੇਰੀ ਬੀਬੀ ਕੁਛ ਵੀ ਕਹਿੰਦੀ ਆ, ਪਰ ਸਾਨੇ ਇਹ ਮੰਜੀ ਸਪੈਸ਼ਲ ਲੱਤਾਂ ਹਿਲਾਉਣ ਨੂੰ ਹੀ ਬਣਾਈ ਹੈ। ਐਕਸਰਸਾਈਜ਼ਾਂ ਵਾਸਤੇ ਬਣਾਈ ਸੀ ਇਹ ਮੰਜੀ ਸਪੈਸ਼ਲ। ਅੱਜ ਕੀਤੀਆਂ ਕੁਛ ਕੁ ਟਾਈਮ ਮਤਲਬ ਐਕਸਰਸਾਈਜ਼ਾਂ। ਕੱਲ੍ਹ ਇੱਕ ਗੇੜਾ ਸੀ, ਅੱਜ ਦੋ ਗੇੜੇ ਹੋਏ ਤੇ ਉਹਦੇ ਨਾਲ ਨਾਲ ਸਾਈਕਲ ਵੀ ਚਲਾਇਆ। ਤੇ ਇਹ ਚਲੇ ਗਏ ਸੀਗੇ ਬਾਹਰ ਦੇਖਣ, ਉਹਦੇ ਕਰਕੇ ਵੀਡੀਓ ਨਹੀਂ ਪੂਰੀ ਹੋਈਗੀ। ਤੇ ਬਹੁਤ ਮਜ਼ਾ ਆਇਆ। ਤੇ ਬਸ ਐਵੇਂ ਹੀ ਮਤਲਬ ਜੇ ਕੋਈ ਵੀ ਭੈਣ ਭਰਾ ਦੁੱਖ ਤਕਲੀਫ ਦੇ ਵਿੱਚ ਹੈ, ਵਿਪਤਾ ਪਰੇਸ਼ਾਨੀ ਦੇ ਵਿੱਚ ਹੈ, ਤੇ ਮਤਲਬ ਜ਼ਰੂਰ ਤੋਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਕਰਦੇ ਰਹੋ, ਖੁਸ਼ ਹੋ ਜ਼ਿੰਦਗੀ 'ਚ, ਬਸ ਅੱਗੇ ਵਧਦੇ ਜਾਓ। ਕਿ ਮੈਨੂੰ ਲੱਗਦਾ ਜੇ ਕੋਈ ਆਪਾਂ ਨੂੰ ਖੁਦ ਨੂੰ ਹਰਾ ਸਕਦਾ ਹੈ ਤਾਂ ਇਹ ਉਹ ਆਪਾਂ ਖੁਦ ਆ। ਸੋ ਲਾਈਫ ਦੇ ਵਿੱਚ ਇਹੋ ਜਿਹੇ ਫੇਸ ਆਉਂਦੇ ਆ ਵੀ ਕਿਤੇ ਕਿਤੇ ਬੰਦਾ ਬਹੁਤ ਜ਼ਿਆਦਾ ਨੈਗੇਟਿਵ ਵੀ ਚਲਿਆ ਜਾਂਦਾ ਤੇ ਕਿਤੇ ਕਿਤੇ ਪੋਜ਼ੀਟਿਵ ਵੀ ਹੁੰਦਾ। ਤੇ ਪਰ ਆਪਾਂ ਜਿੰਨੀ ਵੀ ਮਤਲਬ ਹੋ ਸਕਦਾ ਵੀ ਆਪਣੇ ਆਪ ਨੂੰ ਸਹੀ ਰੱਖਣ ਦੀ ਕੋਸ਼ਿਸ਼ ਕਰੋ ਤੇ ਜ਼ਿੰਦਗੀ 'ਚ ਹਮੇਸ਼ਾ ਅੱਗੇ ਵਧਦੇ ਜਾਓ। ਆਪਣੇ ਆਪ 'ਤੇ ਯਕੀਨ ਰੱਖੋ, ਆਪਣੀ ਮਿਹਨਤ 'ਤੇ ਯਕੀਨ ਰੱਖੋ ਤੇ ਬਾਕੀ ਰਹਿੰਦਾ ਪਰਮਾਤਮਾ 'ਤੇ ਯਕੀਨ ਰੱਖੋ ਤੇ ਅੱਗੇ ਵਧਦੇ ਜਾਓ। ਤੇ ਸੱਚੀ ਹੋਈ ਵਾਹਿਗੁਰੂ ਸਾਰਾ ਕੁਛ ਹੀ ਠੀਕ ਕਰਦਾ ਜ਼ਿੰਦਗੀ ਦੇ ਵਿੱਚ। ਤੇ ਮੇਰੀਆਂ ਵੀ ਬਸ ਹੁਣ ਆਹ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਨੇ, ਬੋਰ ਨਾ ਹੋਇਓ, ਬਣੇ ਰਹੋ। ਸਾਰਿਆਂ ਦਾ thank you, bye bye. ਜੇ ਵੀਡੀਓ ਚੰਗੀ ਲੱਗਦੀ ਆ ਤੇ ਜ਼ਰੂਰ ਤੋਂ ਕਮੈਂਟ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ ਐਂਡ ਮੈਨੂੰ ਦੱਸਿਆ ਕਰੋ ਵੀ ਕਿਹੜੀ ਚੀਜ਼ ਦੇ ਵਿੱਚ ਇੰਪਰੂਵਮੈਂਟ ਦਿਖ ਰਹੀ ਹੈ ਤੇ ਕਿਹੜੀ ਚੀਜ਼ ਦੇ ਵਿੱਚ ਨਹੀਂ।